ਉਹ ਭਰਾਵਾ ਬੈਠਾ ਫੋਨ ਚਲਾਈ ਜਾਣਾ, ਧਰਨੇ ਤੇ ਜਾ ਵੜਾ।
ਕਿਹੜਾ ਧਰਨਾ? ਮੈਂ ਮੂੰਹ ਨਹੀਂ ਜਾਣਾ ਕਿਸੇ ਧਰਨੇ ਤੇ।
ਜਦੋਂ ਤੇਰੀ ਫਸਲ ਦਾ ਤੈਨੂੰ ਮੁੱਲ ਨਾ ਮਿਲਿਆ ਉਦੋਂ ਵੀ ਜਾਏਂਗਾ ਹੀ, ਇਦੋਂ ਬਿਹਤਰ ਹੁਣੇ ਜਾ ਵੜਾ।
ਬਥੇਰੇ ਜਾ ਵੜਿਆ ਧਰਨੇ ਤੇ ਮੇਰੇ ਵਰਗੇ, ਮੇਰੇ ਨਾ ਜਾਣਨਾ ਉਹਨਾਂ ਦਾ ਜਵਾਕ ਨਹੀਂ ਰੋਂਦੇ, ਸਰ ਜੂਗਾ ਮੇਰੇ ਬਿਨਾਂ ਹੀ।
ਜੇ ਬਾਈ ਸਾਰੀ ਇਹ ਗੱਲ ਕਹਿਣ ਲੱਗ ਜਾਣਾ ਫੇਰ ਤਾਂ ਆਪਾਂ ਜਿੱਤ ਲਿਆ ਮੋਰਚਾ। ਨਾਲੇ ਬਈ ਬੂੰਦ ਬੂੰਦ ਨਾਲ ਹੀ ਸਾਗਰ ਭਰਦਾ ਹੁੰਦਾ।
ਮੈਂ ਨਹੀਂ ਜਾਣਾ ਯਾਰ, ਤੂੰ ਜਾ ਵੜਾ ਇੱਥੋਂ, ਐਵੇਂ ਦਿਮਾਗ ਖਾਈ ਜਾਣਾ ਵਾ।
ਬਾਈ ਗੁੱਸਾ ਨਾ ਕਰ, ਮੈਂ ਜਾ ਵੜੂੰਗਾ ਇੱਥੋਂ। ਹਜੇ ਤਾਂ ਉਹ ਜ਼ਮੀਨਾਂ ਤੱਕ ਆਏ ਆ, ਹੌਲੀ ਹੌਲੀ ਉਹ ਘਰਾਂ ਤੱਕ ਆਉਣਗੇ।
ਤੂੰ ਨਾ ਮੈਨੂੰ ਬਾਹਲਾ ਗਿਆਨ ਨਾ ਦੇ, ਜਦੋਂ ਮੇਰੇ ਘਰ ਤੱਕ ਆਉਣਗੇ ਮੈਂ ਆਪੇ ਦੇਖ ਲੂੰਗਾ, ਤੈਨੂੰ ਫੋਨ ਨਹੀਂ ਲਾਉਂਦਾ।
ਚੱਲ ਕੋਈ ਗੱਲ ਨਹੀਂ ਬਈ, ਨਹੀਂ ਜਾਣਾ ਤਾਂ ਤੇਰੀ ਮਰਜ਼ੀ।
ਉਹ ਜਾ ਜਾ ਭਰਾਵਾ ਜਾ ਵੜਾ। ਉਹ ਬਾਈ ਯਾਰ ਲੰਘ ਜਾਣ ਦੋ, ਗਰੀਬ ਬੰਦਾ ਵਿਚਾਰਾ, ਜਾ ਵੜਾ ਦੋ ਖਾ, ਇੱਕ ਪਰਚੀ ਨਾਲ ਤੁਹਾਨੂੰ ਕੀ ਹੋ ਜਾਊਗਾ? ਬਾਈ ਯਾਰ ਇਹ ਟੋਲ ਟੈਕਸ ਵਾਲੇ ਵੀ ਨਾ ਧੱਕਾ ਹੀ ਕਰਦੇ ਆ। ਪਹਿਲਾਂ ਇਹਨਾਂ ਨੇ ਪਰਚੀ ਤੀਹ ਰੁਪਏ ਸੀ, ਹੁਣ ਸੱਠ ਰੁਪਏ ਕਰਤੀ।
ਅੱਛਾ।
ਆ ਪਿੱਛੇ ਵਿਚਾਰੇ ਬਾਈ ਨਾ ਤੀਹ ਰੁਪਏ ਪਿੱਛੇ ਲੜੀ ਜਾਂਦੇ ਆ।
ਬਈ ਇਹ ਤਾਂ ਅਸੀਂ ਧੱਕਾ ਕਰਦੇ ਆ। ਪਹਿਲਾਂ ਇਹਨਾਂ ਨੇ ਜੱਟਾਂ ਦੀਆਂ ਜ਼ਮੀਨਾਂ ਤੇ ਅੱਖ ਰੱਖੀ ਸੀ, ਹੁਣ ਇਹਨਾਂ ਨੇ ਸੜਕਾਂ ਤੇ ਕਬਜ਼ਾ ਕਰ ਲਿਆ। ਕਿਲੋਮੀਟਰ ਨਹੀਂ ਜਾਈਦਾ ਸੜਕ ਤੇ ਟੋਲ ਟੈਕਸ ਆ ਜਾਂਦਾ।
ਹੋਰ ਕੀ, ਬੰਦਾ ਇੰਨੇ ਪੈਸੇ ਕੱਢ ਕੱਢ ਕਿੱਥੋਂ ਦੇਈ ਜਾਵੇ? ਇਹ ਤਾਂ ਐ ਕਰਦੇ ਜਿਵੇਂ ਪੈਸੇ ਦਰਖਤਾਂ ਨੂੰ ਲੱਗਦੇ ਹੋਣ।
ਬਈ ਮਾੜਾ ਬੰਦਾ ਨਹੀਂ ਇੰਨੇ ਪੈਸੇ ਦੇ ਸਕਦਾ। ਬੰਦਾ ਦਿਹਾੜੀ ਕਰਕੇ ਦੋ ਚਾਰ ਸੌ ਵਿਚਾਰਾ ਲੈ ਕੇ ਆਉਂਦਾ ਵਾ, ਸੱਠ ਸੱਤਰ ਇੱਧਰ ਚਲੇ ਜਾਂਦੇ, ਮਗਰ ਕੀ ਬਚਿਆ? ਇੱਥੇ ਤਾਂ ਇਹਨਾਂ ਨੂੰ ਧਰਨਾ ਲਾਉਣਾ ਪੈਣਾ, ਸੜਕ ਜਾਮ ਕਰਨੀ ਪੈਣੀ ਆ।
ਜਾ ਓਏ, ਤੂੰ ਹਰ ਗੱਲ ਤੇ ਧਰਨਾ ਲਾ ਕੇ ਬਹਿ ਜਾਂਦਾ। ਤੀਹ ਰੁਪਏ ਵਧਾਇਆ, ਹੁਣ ਤੀਹ ਰੁਪਏ ਦੀ ਖਾਤਰ ਆਪਾਂ ਧਰਨਾ ਲਾ ਕੇ ਬਹਿ ਜਾਈਏ? ਨਾਲੇ ਮੇਰਾ ਤਾਂ ਕਾਰਡ ਬਣਿਆ ਹੋਇਆ ਵਾ, ਅਜੇ ਤੱਕ ਮੇਰੇ ਤਾਂ ਇਹਨਾਂ ਨੇ ਪੈਸੇ ਕੱਟੇ ਨਹੀਂ, ਜਿੱਦਣ ਮੇਰੇ ਕੱਟਣਗੇ ਉਦੋਂ ਦੇਖ ਲਾਂਗੇ।
ਬਈ ਕਾਰਡ ਤਾਂ ਤੁਹਾਡੇ ਵਰਗੇ ਵੀਆਈਪੀ ਲੋਕਾਂ ਦਾ ਬਣਿਆ ਹੋਇਆ, ਸਾਡੇ ਵਰਗੇ ਤਾਂ ਥੋੜਾ ਬਣਾਇਆ। ਸਾਡੇ ਵਰਗਾ ਸੱਠ ਸੱਤਰ ਕਿੱਥੋਂ ਦਊਗਾ? ਸਾਨੂੰ ਤਾਂ ਧਰਨਾ ਲਾਉਣਾ ਹੀ ਪਊਗਾ।
ਜਾਓ ਭਰਾਵਾ, ਤੂੰ ਹੀ ਲਾ ਲਾ ਧਰਨਾ, ਮੈਂ ਤਾਂ ਨਹੀਂ ਲਾਉਂਦਾ, ਮੈਂ ਚੱਲਿਆ ਘਰ ਨੂੰ।
ਚੰਗਾ ਬਈ ਯਾਰ। ਉਹ ਭੋਲੇ, ਤੇਰਾ ਬਿਜਲੀ ਦਾ ਬਿੱਲ ਆ ਗਿਆ ਕਿ ਨਹੀਂ?
ਹਾਂ ਬਾਈ ਆ ਗਿਆ, ਪੰਦਰਾਂ ਕੁ ਮਿੰਟ ਪਹਿਲਾਂ ਹੀ ਫੜਾ ਕੇ ਗਿਆ ਸੀ ਬਿਜਲੀ ਵਾਲਾ। ਤੈਨੂੰ ਕੀ ਹੋਇਆ, ਇੰਨਾ ਸਾਹ ਸਹੀ ਹੋਇਆ?
ਕੀ ਦੱਸਾਂ ਯਾਰ, ਮੇਰਾ ਤਾਂ ਬਿਜਲੀ ਦਾ ਬਿੱਲ ਹੀ ਬਹੁਤ ਆ ਗਿਆ, ਦੋ ਮਹੀਨਿਆਂ ਦਾ ਚਾਲੀ ਹਜ਼ਾਰ ਕੱਢਤਾ।
ਬਾਈ ਚਾਲੀ ਹਜ਼ਾਰ ਤਾਂ ਆਉਣਾ ਸੀ, ਮੇਰਾ ਮੀਟਰ ਘਰ ਦੇ ਅੰਦਰ ਲੱਗਾ ਵਾ, ਤੇਰਾ ਮੀਟਰ ਘਰ ਦੇ ਬਾਹਰ ਲੱਗਾ ਵਾ, ਤਾਂ ਕਰਕੇ ਤੈਨੂੰ ਜ਼ਿਆਦਾ ਆਇਆ ਵਾ।
ਹਾਂ ਬਈ ਯਾਰ, ਮੀਟਰ ਤਾਂ ਮੇਰਾ ਘਰੋਂ ਬਾਹਰ ਹੀ ਲੱਗਾ। ਹੁਣ ਇਹ ਥੋੜੀ ਵੀ ਮੈਂ ਚਾਲੀ ਚਾਲੀ ਹਜ਼ਾਰ ਰੁਪਈਆ ਬਿੱਲ ਦੇਵਾਂ। ਇਹਨਾਂ ਦਾ ਕੋਈ ਹੱਲ ਤਾਂ ਕਰਨਾ ਹੀ ਪੈਣਾ। ਨਾਲੇ ਮੈਂ ਗੱਲ ਜੀ ਸੁਣੀ ਸੀ ਵੀ ਹੁਣ ਨਾ ਘਰਾਂ ਦੇ ਵਿੱਚ ਚਿੱਪਾਂ ਵਾਲੇ ਮੀਟਰ ਲਾਉਂਦੇ ਫਿਰਦੇ ਆ, ਜਿੰਨਾ ਰੀਚਾਰਜ ਕਰਾਂਗੇ ਉਨੀ ਬਿਜਲੀ ਮਿਲੂਗੀ। ਆਪਣੇ ਪਿੰਡ ਧਰਨਾ ਵੀ ਲੱਗਾ, ਆਪਾਂ ਚੱਲੀਏ ਉੱਥੇ?
ਜਾ ਓਏ, ਜਦੋਂ ਦੇਖੋ ਤੈਨੂੰ ਧਰਨਾ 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 ਧਰਨਾ, ਚੁੱਪ ਕਰਕੇ ਬਹਿ ਜਾ। ਮੈਨੂੰ ਲੱਗਦਾ ਤੂੰ ਮੇਰਾ ਮੀਟਰ ਵੀ ਅੰਦਰੋਂ ਪਟਾ ਕੇ ਬਾਹਰ ਲਵਾਏਂਗਾ। ਆਪ ਤਾਂ ਤੂੰ ਫਸਿਆ ਹੀ ਆ, ਮੈਨੂੰ ਵੀ ਫਸਾਏਂਗਾ। ਜਾਂ ਤੂੰ ਹੀ ਜਾ ਵੜਾ ਧਰਨੇ ਤੇ, ਮੈਂ ਨਹੀਂ ਜਾਣਾ ਜੂਣਾ। ਹਾਏ ਹਾਏ ਰੱਬਾ, ਮੈਂ ਲੁੱਟਿਆ ਗਿਆ।
ਕੀ ਹੋ ਗਿਆ ਤੈਨੂੰ? ਕਿਹਨੇ ਲੁੱਟ ਲਿਆ ਦਿਨ ਖੜੇ? ਕੀ ਹੋਇਆ? ਖੜਾ ਹੋ, ਖੜਾ ਹੋ, ਕੀ ਹੋ ਗਿਆ?
ਬਾਈ ਮੇਰੇ ਨਾਲ ਧੱਕਾ ਹੋ ਗਿਆ। ਹਾਂਜੀ ਕੌਣ?
ਬਿਜਲੀ ਬੋਰਡ ਤੋਂ ਆਏ ਆ ਚੈਪ ਵਾਲਾ ਮੀਟਰ ਲਾਉਣ।
ਚੱਪ ਵਾਲਾ ਮੀਟਰ? ਮੈਂ ਨਹੀਂ ਲੱਗਣ ਦੇਣਾ ਚੱਪ ਚੁੱਪ ਵਾਲਾ ਮੀਟਰ, ਭੱਜ ਜਾ ਇੱਥੋਂ।
ਐਵੇਂ ਕਿਵੇਂ ਭਾਜਾ? ਮੈਨੂੰ ਸਰਕਾਰ ਵੱਲੋਂ ਆਰਡਰ ਮਿਲਿਆ ਘਰ ਘਰ ਵਿੱਚ ਜਾ ਕੇ ਚੈਪ ਵਾਲੇ ਮੀਟਰ ਲਾਉਣ ਦਾ, ਤੂੰ ਕਿਵੇਂ ਰੋਕ ਲੇਂਗਾ? ਚੱਲ ਪਰੇ ਹੋ।
ਹਾਏ ਰੱਬਾ।
ਅੱਛਾ ਆਹ ਗੱਲ ਆ। ਬਾਈ ਯਾਦ ਕਰ ਜਦੋਂ ਮੈਂ ਤੈਨੂੰ ਕਹਿੰਦਾ ਹੁੰਦਾ ਸੀ ਵੀ ਆਪਣੇ ਨਾਲ ਧੱਕਾ ਹੋਈ ਜਾਂਦਾ, ਤੇ ਤੂੰ ਮੈਨੂੰ ਪਤਾ ਕੀ ਕਹਿੰਦਾ ਹੁੰਦਾ ਸੀ? ਕੋਈ ਨਾ ਬਾਈ, ਜਦੋਂ ਸਾਡੇ ਘਰੇ ਆਉਣਗੇ ਉਦੋਂ ਦੇਖਾਂਗੇ।
ਹੁਣ ਤਾਂ ਤੇਰੇ ਘਰੇ ਵੀ ਆ ਗਿਆ, ਹੁਣ ਪਤਾ ਲੱਗ ਗਿਆ ਬਾਈ। ਉਹ ਦਿਨ ਦੀ ਵੇਟ ਨਹੀਂ ਕਰੀਦੀ ਹੁੰਦੀ। ਜਿਸ ਦਿਨ ਮੇਰੇ ਨਾਲ ਧੱਕਾ ਹੋਊਗਾ, ਮੈਂ ਉਸ ਦਿਨ ਹੀ ਧਰਨੇ ਤੇ ਜਾਊਂਗਾ। ਜਦੋਂ ਲੋਕਾਂ ਨਾਲ ਧੱਕਾ ਹੁੰਦਾ ਨਾ, ਉਦੋਂ ਵੀ ਲੋਕਾਂ ਦੇ ਨਾਲ ਖੜਨਾ ਚਾਹੀਦਾ, ਫੇਰ ਹੀ ਲੋਕ ਤੇਰੇ ਨਾਲ ਖੜਨਗੇ।
ਬਾਈ, ਮੇਰੀ ਗਲਤੀ ਆ, ਮੈਨੂੰ ਵੀ ਲੋਕਾਂ ਨਾਲ ਧਰਨੇ ਤੇ ਜਾਣਾ ਚਾਹੀਦਾ ਸੀ।
ਹੁਣ ਤਾਂ ਤੇਰੇ ਡੇਲੇ ਖੁੱਲ ਗਏ ਕਿ ਨਹੀਂ ਖੁੱਲ ਗਏ? ਹੁਣ ਤਾਂ ਤੇਰੇ ਘਰ ਤੱਕ ਆ ਗਏ ਮੀਟਰ ਲਾਉਣ। ਹਜੇ ਵੀ ਚੱਲ ਵੜ ਧਰਨੇ ਤੇ, ਕਿ ਹਜੇ ਵੀ ਕੋਈ ਕਸਰ ਆ?
ਨਹੀਂ ਬਾਈ, ਹੁਣ ਤਾਂ ਪਾਣੀ ਸਿਰ ਉੱਤੋਂ ਦੀ ਲੰਘ ਗਿਆ। ਚਾਰ ਬੰਦੇ ਧੱਕੇ ਨਾਲ ਮੇਰੇ ਘਰੇ ਵੜ ਕੇ ਮੀਟਰ ਲਾ ਗਏ। ਇਹੋ ਜਿਹੀ ਗੁੰਡਾਗਰਦੀ ਕਦੋਂ ਕੁ ਤੱਕ ਦੇਖੀ ਜਾਵਾਂਗੇ? ਹੁਣ ਤਾਂ ਮੈਨੂੰ ਜਾਣਾ ਹੀ ਪੈਣਾ।
ਚੱਲ ਫਿਰ ਆ ਜਾ ਮੇਰੇ ਨਾਲ ਚੱਲ। ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ। ਵੀਡੀਓ ਦੇ ਵਿੱਚ ਅਸੀਂ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਜਦੋਂ ਵੀ ਕਿਸੇ ਤੇ ਮਾੜਾ ਸਮਾਂ ਆਉਂਦਾ ਵਾ ਤਾਂ ਆਪਾਂ ਪਿੱਛੇ ਹਟ ਜਾਂਦੇ ਆ ਨਾ, ਵੀ ਕੋਈ ਨਾ, ਮੇਰੇ ਤੇ ਕਿਹੜਾ ਆਉਣ ਲੱਗਾ, ਜਦੋਂ ਮੇਰੇ ਤੇ ਆਊ ਦੇਖੀ ਜਾਊਗੀ। ਮਾੜਾ ਸਮਾਂ ਕਿਸੇ ਤੇ ਵੀ ਆ ਸਕਦਾ ਵਾ, ਤਾਂ ਸਾਰੇ ਭੈਣ ਭਰਾ ਬਣ ਕੇ ਜਦੋਂ ਵੀ ਕਿਸੇ ਤੇ ਕੋਈ ਮਾੜਾ ਸਮਾਂ ਆਉਂਦਾ ਵਾ ਤਾਂ ਸਾਰੇ ਭੈਣ ਭਰਾ ਇੱਕ ਦੂਜੇ ਦਾ ਸਾਥ ਦਿਆ ਕਰੋ। ਇੱਕ ਦੂਜੇ ਦੇ ਸਾਥ ਨਾਲ ਹੀ ਬੰਦਾ ਵੱਡਾ ਹੁੰਦਾ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਠੀਕ ਹੈ ਨਾ? ਮੁੜ ਕੇ ਜਦੋਂ ਤੁਹਾਡੇ ਤੇ ਕੋਈ ਮਾੜਾ ਸਮਾਂ ਆਊਗਾ, ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ। ਜਦੋਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਆ, ਸਾਨੂੰ ਹੌਸਲਾ ਮਿਲਦਾ ਸਾਡਾ ਵੀ ਹੋਰ ਅਸੀਂ ਵੀ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਬਣਾਈਆਂ। ਜੇ ਸਾਡੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਪਿਆਰਾ ਜਿਹਾ ਕਮੈਂਟ ਵੀ ਕਰਿਓ। ਜਦੋਂ ਤੁਸੀਂ ਵੱਡੇ ਵੱਡੇ ਕਮੈਂਟ ਕਰਦੇ ਹੋ ਤਾਂ ਸਾਨੂੰ ਬਹੁਤ ਹੌਸਲਾ ਮਿਲਦਾ। ਤੁਸੀਂ ਵਧੀਆ ਵਧੀਆ ਗੱਲਾਂ ਕਰਦੇ ਆ ਤਾਂ ਵਧੀਆ ਸਾਨੂੰ ਵਧੀਆ ਲੱਗਦਾ। ਬਾਕੀ ਜੇ ਤੁਸੀਂ ਵੀ ਕੋਈ ਆਪਣੀ ਹੱਡ ਬੀਤੀ ਜਾਂ ਕੋਈ ਸਟੋਰੀ ਤੁਸੀਂ ਸਾਨੂੰ ਦੱਸਣਾ ਚਾਹੁੰਦੇ ਆ ਵੀ ਹਾਂ ਵੀ ਇਹ ਅਸੀਂ ਲੋਕਾਂ ਨੂੰ ਦੱਸੀਏ ਤੇ ਲੋਕਾਂ ਨੂੰ ਹੋਰ ਅੱਗੇ ਮੈਸੇਜ ਜਾਵੇ, ਹਨਾ, ਤਾਂ ਅਸੀਂ ਉਹਦੇ ਤੇ ਵੀ ਵੀਡੀਓ ਬਣਾਵਾਂਗੇ, ਤਾਂ ਸਾਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹੋਰ ਸਾਡੀਆਂ ਵੀਡੀਓ ਦੇਖਣ ਲਈ ਸਾਡਾ ਪੇਜ ਵੀ ਲਾਈਕ ਕਰ ਲਿਓ। Thank you so much.